ਦੇਖ ਸਕਦੇ ਹੋ ਦੋਸਤੋ, ਲੰਘ ਰਹੇ ਸੀਗੇ, ਇੰਜਨ ਸਟਾਰਟ ਕਰਨਗੇ, ਮੈਨੂੰ ਲੱਗਦਾ ਹੈਂਡਲ ਹੈ ਨਹੀਂ ਬਾਈਆਂ ਲਵੇ, ਪਟਾ ਖਿੱਚ ਕੀ ਕਰਨਗੇ। ਉਹ ਹੋ ਗਿਆ ਜੀ, ਪਟਾ ਖਿੱਚ ਕੇ ਇੰਜਨ ਸਟਾਰਟ ਕਰਿਆ। ਦੇਖਦੇ ਆ ਕਿੱਡੀ ਕੁ ਧਾਰ ਮਾਰਦਾ ਮਾਂ ਦੇ ਪੁੱਤੋ। ਹੈਂ, ਦੋ ਵੀਲਾਂ ਵਾਲਾ ਇੰਜਣ,
ਹਵਾ ਕਢਾਈ ਕੁੱਤਾ ਵੀ ਲਵਾਉਂਦੇ ਵਿਖਾ ਲੈਣਾ।
ਹਵਾ ਵੀ ਕਢਾਉਣਗੇ ਜੀ, ਹਵਾ ਕਢਾਉਣਗੇ ਇੱਕ ਵਾਰੀ। ਐਂ ਹਵਾ ਕਢਾਉਂਦੇ ਹੁੰਦੇ ਤੇ ਅੱਗੇ ਦੇਖ ਲਓ ਬਈ ਦੋਸਤੋ, ਕਿਹਦੇ ਕਿਹਦੇ ਜ਼ਿਆਦਾ ਹਵਾ ਕਢਾਉਣੀ। ਆਹ ਤੀਗਾ ਹੁਣ ਮਾਰੂਗਾ ਉਧਰ ਧਾਰ, ਫੇਰ ਹਵਾ ਲੈ ਗਿਆ ਜੀ, ਮਾੜੀ ਮੋਟੀ ਹਵਾ ਲੈ ਜਾਂਦੇ ਤੇ ਅੱਗੇ ਆਪਾਂ ਵੀ ਹਵਾ ਕਢਾਉਂਦੇ ਹੁੰਦੇ ਤੇ ਆਹ ਦੇ ਆਪਾਂ ਵੀ ਆਹ ਘਮਾਤੀ ਆ, ਦੇਖੋ ਆਹ ਦੇਖੋ ਆਹ ਮਾਰਿਆ, ਦੇਖ ਸਕਦੇ ਹੋ ਜੀ। ਆ ਇਸ ਤਰ੍ਹਾਂ ਪਾਣੀ ਦੇਖੋ ਜੀ, ਪਾਣੀ ਦੇਖੋ ਦੋ ਵੀਲਾਂ ਵਾਲੇ ਦਾ ਤੁਸੀਂ, ਹੈਂ ਪਾਣੀ ਦੇਖੋ ਦੋ ਵੀਲਾਂ ਵਾਲੇ ਦਾ ਜੀ, ਦੇਖ ਲਿਓ ਕਮਾਲ। ਆਹ ਦੇਖੋ, ਇਹ ਇਹ ਵੀ ਤੁਸੀਂ ਨੇ ਬੰਨਿਆ?
ਹਾਂ ਜੀ, ਇਹ ਪਿਛਲੇ ਸਾਲ ਸਾਲ ਹੋ ਗਿਆ ਇਹਨੂੰ ਬੱਧੇ ਨੂੰ।
ਹਾਂ,
ਹੁਣ ਇਹ ਜਦੋਂ ਮਰਜ਼ੀ ਆ ਕੇ ਹੈਂਡਲ ਮਾਰਨ, ਸਟਾਰਟ ਹੀ ਖੜਾ ਹੁੰਦਾ।
ਸਟਾਰਟ ਹੀ ਹੈ। ਪਿਛਲੇ ਸਾਲ ਬੰਨਿਆ ਸੀ ਬਾਈ ਕਹਿੰਦਾ ਪਚੱਤਰ ਸੌ ਰੁਪਇਆ ਲਾ ਕੇ। ਆਹ ਚੱਲ ਰਿਹਾ, ਇਹਦਾ ਐ ਚੱਲ ਰਿਹਾ ਜਮੇ ਕੋਈ ਜ਼ੋਰ ਹੀ ਨਹੀਂ ਲੱਗ ਰਿਹਾ, ਜਮੇ ਖਾਲੀ ਚੱਲ ਰਿਹਾ।
ਹਾਂ, ਜਾਂ ਪਾਣੀ ਦੇਖ, ਖਾਲੀ ਚੱਲਦਾ। ਪੰਜ ਦੇ ਪੱਖੇ ਤੇ ਇੰਜਣ ਨੂੰ ਪਤਾ ਨਹੀਂ ਲੱਗਦਾ।
ਪੱਖਾ ਕਾਇਦਾ ਇਹ ਪੰਜ ਦਾ ਪੱਖਾ ਹੈ ਭਾਈ, ਆਹ ਦੇਖ ਸਕਦੇ ਹੋ ਪੰਜ ਦੇ ਪੱਖੇ ਤੇ ਚੱਲ ਰਿਹਾ ਇਹ।
ਪੰਜ ਦਾ ਜੀ।
ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ।
ਸੱਤ ਸੌ ਗ੍ਰਾਮ ਤੇਲ ਖਾਊਗਾ ਇੱਥੇ।
ਹਾਂਜੀ,
ਇੱਥੇ ਚੱਲਦਾ ਇਹ ਸੱਤ ਸੌ ਗ੍ਰਾਮ ਤੇਲ ਖਾਂਦਾ।
ਅੱਛਾ ਉਰੇ ਸੱਤ ਸੌ ਖਾਊ ਜੇ ਉਰੇ ਚੱਲਦਾ। ਇਹਦਾ ਰੈਲਾ ਚੱਲ ਰਿਹਾ, ਪਾਣੀ ਵਧੀਆ ਦੇ ਰਿਹਾ। ਇਹ ਗੱਲ ਤਾਂ ਇਹ ਹੈ ਵੀ ਹਜ਼ਾਰਾਂ ਇੰਜਣ ਨੇ ਜਿਹੜੇ ਆਲੇ ਦੁਆਲੇ ਏਰੀਏ 'ਚ, ਲੱਖਾਂ ਇੰਜਣ ਏਰੀਏ 'ਚ ਚੱਲਦੇ ਨੇ। ਤੁਸੀਂ ਜੋੜ ਲਓ ਆਪੇ, ਚਾਲੀ ਪੰਜਾਹ ਕਿਲੋਮੀਟਰ ਦਾ ਏਰੀਆ ਆਲਾ ਦਾਲਾ, ਪੰਜਾਹ ਉੱਧਰ ਵਗ ਜਾਓ, ਪੰਜਾਹ ਉੱਧਰ, ਫਿਰ ਕਿੰਨੇ ਇੰਜਣ ਹੋ ਜਾਣਗੇ ਜਿਹੜੇ ਚੱਲਦੇ ਨੇ। ਇੰਜਣਾਂ ਦੀ ਝੋਨਾ ਜ਼ਿਆਦਾਤਰ ਪਾਲਿਆ ਜਾਂਦਾ ਹੈਗਾ ਜ਼ਿਆਦਾਤਰ। ਦੋਸਤੋ ਪਿੱਛੇ ਇੰਜਣ ਚੱਲ ਰਿਹਾ, ਦੇਖ ਸਕਦੇ ਹੋ ਦੋ ਬੀਲਾ, ਤੇ ਇੰਜਣ ਦਾ ਮਿਸਤਰੀ ਵੀ ਮਿਲ ਗਿਆ। ਆਪਾਂ ਵੀ ਅੱਗੇ ਮਿਸਤਰੀ ਲੱਭਦੇ ਸੀ ਇੰਜਣ ਸਮਾਰਨ ਨੂੰ, ਆਪਣੇ ਤਾਂ ਖੈਰ ਬੰਦ ਹੋ ਗਏ, ਕਾਫੀ ਸਾਲ ਹੋ ਗਏ। ਫਿਰ ਕਿੰਨੇ ਕੁ ਇੰਜਣ ਸਮਾਰਦੇ ਨੇ ਹੋ ਜੀ?
ਬਸ ਜਿਹੜੇ ਹਿਸਾਬ ਨਾਲ ਕੰਮ ਆ, ਜੇ ਜ਼ਿਆਦਾ ਕੰਮ ਹੋਵੇ ਤਾਂ ਦੋ ਕੀ ਹੁੰਦੇ ਆ।
ਠੀਕ ਹੈ, ਰੋਜ਼?
ਜੇ ਹਾਂ, ਜੇ ਛੋਟਾ ਕੰਮ ਆ ਫਿਰ ਤਿੰਨ ਚਾਰਾਂ ਤੇ ਵੀ ਜਾ ਵੜੀਦਾ।
ਠੀਕ ਹੈ।
ਜਿਵੇਂ ਜਿਵੇਂ ਕੰਮ ਕਿਸੇ ਦਾ ਹੁੰਦਾ ਉਵੇਂ ਕਰਕੇ ਗਾਂਹ ਤੁਰੇ ਜਾਈਦਾ।
ਕੈ ਕਿੰਨੇ ਕੈ ਇੱਕ ਪਿੰਡ 'ਚ ਹੀ ਸਮਾਰਦੇ ਹੋ?
ਨਹੀਂ, ਜਿਵੇਂ ਦਾਨਾ ਰਮਾਣਾ ਹੋ ਗਿਆ, ਰੱਤੀ ਰੋੜੀ ਹੋ ਗਿਆ, ਡੱਗੋ ਰਮਾਣਾ ਹੋ ਗਿਆ, ਤਿੰਨ ਪਿੰਡ ਤਾਂ ਪੱਕੇ ਆ, ਵਿੱਚ ਨਵਾਂ ਕਿਲਾ ਵੀ ਆ, ਪਿੱਛੇ ਹਰਗੇ ਵਾਲੇ ਵੀ ਜਾਣਾ ਪੈ ਜਾਂਦਾ।
ਹਾਂ, ਅੱਛਾ, ਚਾਰ ਪੰਜ ਪਿੰਡਾਂ 'ਚ ਯਾਨੀ ਕਿ ਸਮਾਰਦੇ ਹੋ।
ਤਿੰਨਾਂ ਚਾਰਾਂ ਪਿੰਡਾਂ 'ਚ ਜਾਣਾ ਪੈ। ਹਾਂਜੀ,
ਠੀਕ ਹੈ। ਫਿਰ ਇੱਕ ਇੰਜਣ ਦੀ ਸਮਰਾਈ ਕਿੰਨੀ ਕੁ ਹੈ ਜੀ ਅੱਜ ਕੱਲ੍ਹ ਨੂੰ? ਸਾਨੂੰ ਤਾਂ ਭੁੱਲ ਗਏ ਸੀ ਤਾਂ ਪੁਰਾਣੇ।
ਇਹ ਜੇ ਤਾਂ ਹੁਣ ਪੂਰਾ ਓਵਰਆਲ ਹੀ ਕਰੀਏ, ਪੂਰਾ ਕਰੀਏ, ਕਰੈਂਕ ਕੱਢ ਕੇ ਕੰਮ ਕਰੀਏ ਪੂਰਾ, ਪੱਚੀ ਸੌ ਰੁਪਈਆ ਹਨਾ।
ਪੂਰੀ ਸਰਵਿਸ ਹਾਂ ਵਿੱਚੇ ਕਰੰਕ ਦਾ, ਕਰੰਕ ਦਾ ਅੱਡ ਲਵਾ ਕੇ ਲਿਆਊ ਅਗਲਾ।
ਉਹ ਲਵਾ ਕੇ ਲਿਆਊਗਾ, ਮੇਰੀ ਮਿਹਨਤ।
ਪੱਚੀ ਸੌ ਰੁਪਈਆ ਇੰਜਣ ਸਮਰਾਈ ਦੀ
ਹਾਂਜੀ, ਤੇ ਪੂਰੇ ਇੰਜਣ ਤੇ ਹੁਣ ਲੱਗ ਜਾਂਦਾ ਪਝੱਤਰ ਸੌ ਰੁਪਈਆ, ਅੱਠ ਹਜ਼ਾਰ ਜੇ ਬੰਨਣਾ ਪੂਰਾ।
ਸਮਾ ਸਮਰਾਉਣ ਤੇ ਵਿੱਚੇ ਕਰੰਕ ਤੇ।
ਹਾਂ, ਹਾਂ, ਪੂਰਾ ਜੇ ਕੰਮ ਕਰਾਈਏ ਪਝੱਤਰ ਸੌ ਅੱਠ ਹਜ਼ਾਰ ਰੁਪਈਆ ਲੱਗਦਾ।
ਦੋ ਵੀਲਾਂ ਵਾਲੇ ਤੇ?
ਸਣੇ ਲੇਬਰ ਪਾ ਕੇ ਦੋ ਵੀਲਾਂ ਵਾਲੀਆਂ।
ਦੂਜੇ ਤੇ ਫੀਟਰ ਤੇ?
ਉਹ ਤੇ ਪਝੱਤਰ ਸੌ ਅੱਠ ਹਜ਼ਾਰ ਹੀ ਆਉਂਦਾ ਖਰਚਾ।
ਅੱਠ ਹਜ਼ਾਰ ਰੁਪਇਆ ਖਰਚਾ ਆ ਜਾਂਦਾ। ਕਹਿੰਦਾ ਵੀ ਜਦੋਂ ਜੀਰੀ ਝੋਨਾ ਲਾਉਣ ਤੋਂ ਪਹਿਲਾਂ ਜਦੋਂ ਪੂਰਾ ਕੰਮ ਕਰਾਈਂਦਾ, ਅੱਠ ਹਜ਼ਾਰ ਲਾ ਕੇ ਫੇਰ ਇਹ ਹੈਂਡਲ ਮਾਰੀਂਦਾ ਹੈ।
ਫੇਰ ਸਹੀ ਆ।
ਫੇਰ ਸਹੀ ਹੈ। ਆਹ ਚੱਲ ਰਿਹਾ ਜੀ, ਦੇਖ ਸਕਦੇ ਹੋ ਤਸਵੀਰਾਂ। ਇੱਥੇ ਆਲੇ ਦਾਲੇ ਤੁਹਾਨੂੰ ਇੰਜਣ ਇੰਜਣ ਮਿਲਣਗੇ ਪੰਜਾਹ ਕਿਲੋਮੀਟਰ ਦੇ ਏਰੀਏ 'ਚ, ਕਿਉਂ ਜੀ?
ਹਾਂਜੀ, ਪਾਣੀ ਵੀ ਉੱਪਰ ਆ, ਉੱਪਰ ਮੋਟਰਾਂ 'ਚ ਸੋਲਰ ਹੀ ਚੱਲੀ ਜਾਂਦੇ ਆ।
ਠੀਕ ਹੈ।